ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਕਮਲਦੀਪ ਕੌਰ। ਦੇਸ਼ ਛੱਡਣ ਵਾਲੇ ਲੋਕਾਂ ਦੇ ਲਈ ਹੁਣ ਨਿਯਮ ਸਖਤ ਹੋ ਗਏ ਨੇ। 1 ਅਕਤੂਬਰ ਤੋਂ ਭਾਰਤ ਵਿੱਚ ਰਹਿਣ ਵਾਲੇ ਲੋਕਾਂ ਨੂੰ ਦੇਸ਼ ਛੱਡਣ ਦੇ ਲਈ ਹੁਣ ਬਲੈਕ ਮਨੀ ਐਕਟ ਤਹਿਤ Clearance Certificate ਦੀ ਜ਼ਰੂਰਤ ਹੋਏਗੀ। ਇਸ ਸਰਟੀਫਿਕੇਟ ਤੋਂ ਪਤਾ ਲੱਗੇਗਾ ਕਿ ਉਸ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਟੈਕਸ ਬਕਾਇਆ ਨਹੀਂ ਹੈ। ਹੁਣ ਇਨਕਮ ਟੈਕਸ ਦੇ ਸੈਕਸ਼ਨ 230 ਤਹਿਤ ਦੇਸ਼ ਦੇ ਵਿੱਚ ਰਹਿਣ ਵਾਲਾ ਕੋਈ ਵੀ ਵਿਅਕਤੀ ਟੈਕਸ ਅਧਿਕਾਰੀਆਂ ਤੋਂ ਇਹ ਪ੍ਰਮਾਣ ਪੱਤਰ ਲਏ ਬਿਨਾਂ ਵਿਦੇਸ਼ ਨਹੀਂ ਜਾ ਸਕੇਗਾ। ਇਹ ਸਰਟੀਫਿਕੇਟ ਦਰਸਾਏਗਾ ਕਿ ਉਸ ਵਿਅਕਤੀ ਤੇ ਕਿਸੇ ਤਰ੍ਹਾਂ ਦਾ ਬਕਾਇਆ ਟੈਕਸ ਦੀ ਦੇਣਦਾਰੀ ਨਹੀਂ ਹੈ ਜਾਂ ਫਿਰ ਉਸਨੇ ਅਜੇ ਬਕਾਏ ਦਾ ਭੁਗਤਾਨ ਕਰਨ ਦੇ ਲਈ ਸੰਤੋਖਜਨਕ ਵਿਵਸਥਾ ਕਰ ਲਈ ਹੈ। ਆਓ ਹੁਣ ਜਾਣਦੇ ਹਾਂ ਕਿ ਕੀ ਹੁੰਦਾ ਹੈ Clearance Certificate. Clearance Certificate ਇੱਕ ਅਜਿਹਾ ਦਸਤਾਵੇਜ਼ ਹੈ ਜੋ ਕਿਸੇ ਆਥੋਰਾਈਜ਼ਡ ਅਥਾਰਟੀ ਦੇ ਵੱਲੋਂ ਜਾਰੀ ਕੀਤਾ ਜਾਂਦਾ ਹੈ। ਇਸ ਤੋਂ ਇਹ ਪਤਾ ਲੱਗਦਾ ਹੈ ਕਿ ਕਿਸੇ ਵਿਅਕਤੀ ਜਾਂ ਸੰਸਥਾ ਨੇ ਜ਼ਰੂਰੀ ਸ਼ਰਤਾਂ ਜਾਂ ਫਿਰ ਜ਼ਿੰਮੇਵਾਰੀਆਂ ਨੂੰ ਪੂਰਾ ਕਰ ਲਿਆ ਹੈ। ਕਈ ਤਰ੍ਹਾਂ ਦੇ Clearance Certificate ਹੁੰਦੇ ਨੇ। ਉਦਾਹਰਨ ਦੇ ਤੌਰ ਤੇ ਪੁਲਿਸ Clearance Certificate ਅਤੇ ਟੈਕਸ Clearance Certificate, ਇਹ ਵੱਖ-ਵੱਖ ਹੁੰਦੇ ਨੇ। ਟੈਕਸ Clearance Certificate ਕੀ ਹੁੰਦਾ ਹੈ? Tax clearance certificate income tax ਵਿਭਾਗ ਦੇ ਵੱਲੋਂ ਜਾਰੀ ਕੀਤਾ ਜਾਂਦਾ ਹੈ, ਜੋ ਇਹ ਦੱਸਦਾ ਹੈ ਕਿ ਕਿਸੇ ਵਿਅਕਤੀ ਜਾਂ ਕਾਰੋਬਾਰੀ ਨੇ ਆਪਣੇ ਸਾਰੇ ਟੈਕਸਾਂ ਦਾ ਭੁਗਤਾਨ ਕਰ ਦਿੱਤਾ ਹੈ ਜਾਂ ਫਿਰ ਬਕਾਇਆ ਰਕਮ ਦਰਸਾਉਣ ਦਾ ਚੁਕਾਉਣ ਦਾ ਇੰਤਜ਼ਾਰ ਕਰ ਲਿਆ ਹੈ। ਕਈ ਮਾਮਲਿਆਂ 'ਚ ਇਸ ਸਰਟੀਫਿਕੇਟ ਦੀ ਜ਼ਰੂਰਤ ਹੁੰਦੀ ਹੈ, ਜਿਵੇਂ ਕਿ ਲੋਨ ਲੈਣ ਦੇ ਲਈ, ਸਰਕਾਰੀ ਠੇਕਿਆਂ ਤੇ ਬੋਲੀ ਲਾਉਣ ਦੇ ਲਈ ਅਤੇ ਹੁਣ ਦੇਸ਼ ਛੱਡਣ ਤੋਂ ਪਹਿਲਾਂ ਵੀ ਇਸ ਤਰ੍ਹਾਂ ਦਾ Clearance Certificate ਦਾ ਨਿਯਮ 1 ਅਕਤੂਬਰ ਤੋਂ ਲਾਗੂ ਕਰਨ ਦੀ ਗੱਲ ਕਹੀ ਜਾ ਰਹੀ ਹੈ। ਤੇ ਦੂਜਾ ਹੁੰਦਾ police clearance certificate. Police clearance certificate police ਵਿਭਾਗ ਦੇ ਵੱਲੋਂ ਜਾਰੀ ਕੀਤਾ ਜਾਂਦਾ ਹੈ, ਜੋ ਇਸ ਗੱਲ ਦੀ ਪੁਸ਼ਟੀ ਕਰਦਾ ਹੈ ਕਿ ਕਿਸੇ ਵਿਅਕਤੀ ਤੇ ਕੋਈ ਅਪਰਾਧਿਕ ਮਾਮਲਾ ਦਰਜ ਨਹੀਂ ਹੈ ਜਾਂ ਕੋਈ ਅਪਰਾਧਿਕ ਮਾਮਲਾ ਅਜੇ ਚੱਲ ਰਿਹਾ ਹੈ। ਵਿਦੇਸ਼ ਜਾਣ ਦੇ ਲਈ, ਨੌਕਰੀ ਲਈ ਬੇਨਤੀ ਕਰਦੇ ਸਮੇਂ ਜਾਂ ਫਿਰ ਬੱਚਾ ਗੋਦ ਲੈਂਦੇ ਸਮੇਂ ਇਸ ਪ੍ਰਮਾਣ ਪੱਤਰ ਦੀ ਜ਼ਰੂਰਤ ਪੈ ਸਕਦੀ ਹੈ। ਤਾਂ ਇਹ ਸੀ Clearance Certificate ਬਾਰੇ ਵਿਸਥਾਰ ਸਹਿਤ ਜਾਣਕਾਰੀ। 1 ਅਕਤੂਬਰ ਤੋਂ ਇਹ ਨਿਯਮ ਲਾਗੂ ਹੋਣ ਜਾ ਰਹੇ ਨੇ ਕਿ ਦੇਸ਼ ਛੱਡਣ ਤੋਂ ਪਹਿਲਾਂ ਤੁਹਾਨੂੰ Clearance Certificate ਦਿਖਾਉਣਾ ਪਏਗਾ। ਤੁਹਾਨੂੰ ਸਾਡੀ ਇਹ ਜਾਣਕਾਰੀ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਕਮਲਦੀਪ ਕੌਰ। ਦੇਸ਼ ਛੱਡਣ ਵਾਲੇ ਲੋਕਾਂ ਦੇ ਲਈ ਹੁਣ ਨਿਯਮ ਸਖਤ ਹੋ ਗਏ ਨੇ। 1 ਅਕਤੂਬਰ ਤੋਂ ਭਾਰਤ ਵਿੱਚ ਰਹਿਣ ਵਾਲੇ ਲੋਕਾਂ ਨੂੰ ਦੇਸ਼ ਛੱਡਣ ਦੇ ਲਈ ਹੁਣ ਬਲੈਕ ਮਨੀ ਐਕਟ ਤਹਿਤ Clearance Certificate ਦੀ ਜ਼ਰੂਰਤ ਹੋਏਗੀ। ਇਸ ਸਰਟੀਫਿਕੇਟ ਤੋਂ ਪਤਾ ਲੱਗੇਗਾ ਕਿ ਉਸ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਟੈਕਸ ਬਕਾਇਆ ਨਹੀਂ ਹੈ। ਹੁਣ ਇਨਕਮ ਟੈਕਸ ਦੇ ਸੈਕਸ਼ਨ 230 ਤਹਿਤ ਦੇਸ਼ ਦੇ ਵਿੱਚ ਰਹਿਣ ਵਾਲਾ ਕੋਈ ਵੀ ਵਿਅਕਤੀ ਟੈਕਸ ਅਧਿਕਾਰੀਆਂ ਤੋਂ ਇਹ ਪ੍ਰਮਾਣ ਪੱਤਰ ਲਏ ਬਿਨਾਂ ਵਿਦੇਸ਼ ਨਹੀਂ ਜਾ ਸਕੇਗਾ। ਇਹ ਸਰਟੀਫਿਕੇਟ ਦਰਸਾਏਗਾ ਕਿ ਉਸ ਵਿਅਕਤੀ ਤੇ ਕਿਸੇ ਤਰ੍ਹਾਂ ਦਾ ਬਕਾਇਆ ਟੈਕਸ ਦੀ ਦੇਣਦਾਰੀ ਨਹੀਂ ਹੈ ਜਾਂ ਫਿਰ ਉਸਨੇ ਅਜੇ ਬਕਾਏ ਦਾ ਭੁਗਤਾਨ ਕਰਨ ਦੇ ਲਈ ਸੰਤੋਖਜਨਕ ਵਿਵਸਥਾ ਕਰ ਲਈ ਹੈ। ਆਓ ਹੁਣ ਜਾਣਦੇ ਹਾਂ ਕਿ ਕੀ ਹੁੰਦਾ ਹੈ Clearance Certificate.
Clearance certificate ਇੱਕ ਅਜਿਹਾ ਦਸਤਾਵੇਜ਼ ਹੈ ਜੋ ਕਿਸੇ ਆਥੋਰਾਈਜ਼ਡ ਅਥਾਰਟੀ ਦੇ ਵੱਲੋਂ ਜਾਰੀ ਕੀਤਾ ਜਾਂਦਾ ਹੈ। ਇਸ ਤੋਂ ਇਹ ਪਤਾ ਲੱਗਦਾ ਹੈ ਕਿ ਕਿਸੇ ਵਿਅਕਤੀ ਜਾਂ ਸੰਸਥਾ ਨੇ ਜ਼ਰੂਰੀ ਸ਼ਰਤਾਂ ਜਾਂ ਫਿਰ ਜ਼ਿੰਮੇਵਾਰੀਆਂ ਨੂੰ ਪੂਰਾ ਕਰ ਲਿਆ ਹੈ। ਕਈ ਤਰ੍ਹਾਂ ਦੇ Clearance Certificate ਹੁੰਦੇ ਨੇ। ਉਦਾਹਰਨ ਦੇ ਤੌਰ ਤੇ ਪੁਲਿਸ Clearance Certificate ਅਤੇ ਟੈਕਸ Clearance Certificate, ਇਹ ਵੱਖ-ਵੱਖ ਹੁੰਦੇ ਨੇ। ਟੈਕਸ Clearance Certificate ਕੀ ਹੁੰਦਾ ਹੈ? Tax clearance certificate income tax ਵਿਭਾਗ ਦੇ ਵੱਲੋਂ ਜਾਰੀ ਕੀਤਾ ਜਾਂਦਾ ਹੈ, ਜੋ ਇਹ ਦੱਸਦਾ ਹੈ ਕਿ ਕਿਸੇ ਵਿਅਕਤੀ ਜਾਂ ਕਾਰੋਬਾਰੀ ਨੇ ਆਪਣੇ ਸਾਰੇ ਟੈਕਸਾਂ ਦਾ ਭੁਗਤਾਨ ਕਰ ਦਿੱਤਾ ਹੈ ਜਾਂ ਫਿਰ ਬਕਾਇਆ ਰਕਮ ਦਰਸਾਉਣ ਦਾ ਚੁਕਾਉਣ ਦਾ ਇੰਤਜ਼ਾਰ ਕਰ ਲਿਆ ਹੈ। ਕਈ ਮਾਮਲਿਆਂ 'ਚ ਇਸ ਸਰਟੀਫਿਕੇਟ ਦੀ ਜ਼ਰੂਰਤ ਹੁੰਦੀ ਹੈ, ਜਿਵੇਂ ਕਿ ਲੋਨ ਲੈਣ ਦੇ ਲਈ, ਸਰਕਾਰੀ ਠੇਕਿਆਂ ਤੇ ਬੋਲੀ ਲਾਉਣ ਦੇ ਲਈ ਅਤੇ ਹੁਣ ਦੇਸ਼ ਛੱਡਣ ਤੋਂ ਪਹਿਲਾਂ ਵੀ ਇਸ ਤਰ੍ਹਾਂ ਦਾ Clearance Certificate ਦਾ ਨਿਯਮ 1 ਅਕਤੂਬਰ ਤੋਂ ਲਾਗੂ ਕਰਨ ਦੀ ਗੱਲ ਕਹੀ ਜਾ ਰਹੀ ਹੈ। ਤੇ ਦੂਜਾ ਹੁੰਦਾ police clearance certificate. Police clearance certificate police ਵਿਭਾਗ ਦੇ ਵੱਲੋਂ ਜਾਰੀ ਕੀਤਾ ਜਾਂਦਾ ਹੈ, ਜੋ ਇਸ ਗੱਲ ਦੀ ਪੁਸ਼ਟੀ ਕਰਦਾ ਹੈ ਕਿ ਕਿਸੇ ਵਿਅਕਤੀ ਤੇ ਕੋਈ ਅਪਰਾਧਕ ਮਾਮਲਾ ਦਰਜ ਨਹੀਂ ਹੈ ਜਾਂ ਕੋਈ ਅਪਰਾਧਕ ਮਾਮਲਾ ਅਜੇ ਚੱਲ ਰਿਹਾ ਹੈ। ਵਿਦੇਸ਼ ਜਾਣ ਦੇ ਲਈ, ਨੌਕਰੀ ਲਈ ਬੇਨਤੀ ਕਰਦੇ ਸਮੇਂ ਜਾਂ ਫਿਰ ਬੱਚਾ ਗੋਦ ਲੈਂਦੇ ਸਮੇਂ ਇਸ ਪ੍ਰਮਾਣ ਪੱਤਰ ਦੀ ਜ਼ਰੂਰਤ ਪੈ ਸਕਦੀ ਹੈ। ਤਾਂ ਇਹ ਸੀ Clearance Certificate ਬਾਰੇ ਵਿਸਥਾਰ ਸਹਿਤ ਜਾਣਕਾਰੀ। 1 ਅਕਤੂਬਰ ਤੋਂ ਇਹ ਨਿਯਮ ਲਾਗੂ ਹੋਣ ਜਾ ਰਹੇ ਨੇ ਕਿ ਦੇਸ਼ ਛੱਡਣ ਤੋਂ ਪਹਿਲਾਂ ਤੁਹਾਨੂੰ Clearance Certificate ਦਿਖਾਉਣਾ ਪਏਗਾ। ਤੁਹਾਨੂੰ ਸਾਡੀ ਇਹ ਜਾਣਕਾਰੀ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ।